ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਮੱਲੀ, ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ, ਦੇਖ ਸਕਦੇ ਹੋ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਜਰਨੈਲ ਮੇਰਾ ਨਾਂ ਜੀ।
ਪਿੰਡ ਜੀ?
ਪਿੰਡ ਮੱਲੀਆਂ, ਜ਼ਿਲ੍ਹਾ ਬਰਨਾਲਾ ਜੀ।
ਤੇ ਨੰਬਰ ਦੱਸੋ ਭਰਾ ਆਪਣਾ।
ਨੰਬਰ ਹੈਗਾ ਪਚੱਤਰ ਅੱਠ ਸੌ ਚੁਰਾਨਵੇਂ ਚਾਲੀ ਦੋ ਸੌ ਤਰਤਾਲੀ।
ਦੁਬਾਰਾ ਫਿਰ ਦੱਸੋ ਜੀ।
ਪਚੱਤਰ ਅੱਠ ਸੌ ਚੁਰਾਨਵੇਂ ਚਾਲੀ ਦੋ ਸੌ ਤਰਤਾਲੀ।
ਠੀਕ ਹੈ ਜੀ। ਆਹ ਬੱਸੀ ਹੈ ਵੀਰੇ ਆਪਣੇ?
ਹਾਂ, ਇਹ ਬੈੜ ਹੈ।
ਪਹਿਲੇ ਸੂਈ ਸੂਈ ਹੈ ਵੀਰੇ?
ਪਹਿਲੇ ਸੂਏ ਸੂਈ ਹੈ ਜੀ।
ਠੀਕ ਹੈ ਜੀ। ਦੁੱਧ ਦੁੱਧ ਕਿੰਨਾ ਕੁ ਵੀਰੇ?
ਦੁੱਧ ਹੈਗਾ ਸੱਤ ਲੀਟਰ ਜੀ।
ਸੱਤ ਲੀਟਰ ਜੀ।
ਹਾਂ, ਦੁੱਧ ਸੱਤ ਲੀਟਰ ਆ। ਪਿੱਛ- ਦੋ ਮਹੀਨੇ ਦੀ ਸੂਈ ਵੀ ਆ, ਪਿੱਛੇ ਬੱਸੀ ਹੈ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਥਣ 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 ਬਾਈ ਸਹੀ ਹੈ, ਓਕੇ ਜਮਾ?
ਥਣਾਂ ਜਮਾ ਸਾਫ ਆ, ਓਕੇ।
ਠੀਕ ਹੈ ਜੀ। ਮਗਰ ਕੀ ਹੈ ਜੀ?
ਮਗਰ ਬੱਸੀ।
ਬਾਈ ਦੇਖ ਸਕਦੇ ਹੋ, ਮਗਰ ਹੈਗੀ ਹੈ ਬੱਸੀ। ਦੋ ਕੁ ਮਹੀਨੇ ਹੋ ਗਏ ਵੀਰੇ?
ਹਾਂ, ਦੋ ਮਹੀਨੇ ਹੋ ਗਏ ਸੂਈ।
ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭਰਾ ਦਾ?
ਇਹਦਾ ਚੌਦਾਂ ਹਜ਼ਾਰ ਰੁਪਇਆ ਮੰਗ।
ਬਾਈ ਚੌਦਾਂ ਹਜ਼ਾਰ ਰੁਪਇਆ ਰੇਟ ਆ ਬਾਈ ਮੰਗਦਾ, ਦੇਖ ਸਕਦੇ ਹੋ। ਸੱਤ ਕਿਲੋ ਲੀਟਰ ਬਾਈ ਦਾ ਦੁੱਧ ਆ। ਬਾਈ ਨੇ ਹੁਣ ਚੋਲੀ, ਮੈਂ ਥੋੜਾ ਜਿਹਾ ਲੇਟ ਹੋ ਗਿਆ, ਹਨੇਰਾ ਹੋ ਗਿਆ ਮੈਨੂੰ, ਤਾਂ ਕਰਕੇ। ਮੈਂ ਤੋਂ ਪਹਿਲਾਂ ਹੀ ਚੋਰੀ ਗਈ, ਮੈਂ ਵੀਡੀਓ ਹੋਰ ਬਣਾਉਣ ਚਲਾ ਗਿਆ ਸੀ ਪਿੰਡਾਂ 'ਚ, ਤਾਂ ਕਰਕੇ ਲੇਟ ਹੋ ਗਿਆ। ਹਾਂਜੀ ਭਰਾ, ਅਗਲੀ ਬੱਸੀ ਆ ਦਿਖਾਓ ਜੀ ਵੈੜ।
ਹਾਂ ਜੀ, ਅਗਲੀ ਜੀ।
ਬਾਈ ਦੇਖ ਸਕਦੇ ਹੋ ਦੂਜੀ ਵੈੜ ਬਾਈ ਕੋਲ। ਹਾਂਜੀ ਭਰਾ ਜੀ, ਦੱਸੋ ਡਿਟੇਲ, ਕੀ ਗੱਲਬਾਤ ਆ, ਕਿਵੇਂ?
ਇਹ ਜੀ ਪੰਜ ਮਹੀਨਿਆਂ ਦੀ ਸੂਈ ਆ, ਸੱਤ ਲੀਟਰ ਇਹਦੇ ਥੱਲੇ ਦੁੱਧ ਆ ਜੀ।
ਸੱਤ ਲੀਟਰ ਹੈ ਜੀ?
ਹਾਂ ਜੀ।
ਬੱਚਾ ਬੱਚਾ?
ਬੱਚਾ ਹੈ ਨਹੀਂ ਜੀ।
ਇਹਦਾ ਰੇਟ ਕੀ ਹੈ ਜੀ?
ਇਹਦਾ ਬਾਰਾਂ ਹਜ਼ਾਰ ਰੁਪਇਆ ਮੰਗ।
ਬਾਈ ਇਹਦਾ ਬਾਰਾਂ ਹਜ਼ਾਰ ਰੁਪਇਆ। ਗੱਬਣ ਗੁੱਬਣ?
ਗੱਬਣ ਤਾਂ ਨਹੀਂ ਆ, ਤਾਰਾਂ ਦੇ ਹੀ ਆ ਜੀ।
ਠੀਕ ਹੈ ਜੀ। ਬਾਈ ਗੱਬਣ ਤਾਂ ਹੈ ਨਹੀਂ, ਬਾਈ ਕਹਿੰਦਾ ਤਾਰਾਂ ਦੀ ਜਾਂਦੀ ਹੈ ਜੀ। ਇਹਦੇ ਹੇਠਾਂ ਦੁੱਧ ਕਿੰਨਾ ਸੀ ਵੀਰੇ?
ਸੱਤ ਲੀਟਰ ਇਹਦੇ ਥੱਲੇ।
ਸੱਤ ਲੀਟਰ ਹੈ ਇਹਦੇ ਹੇਠਾਂ ਦੁੱਧ। ਬਾਈ ਜੇ ਕਿਸੇ ਬਾਈ ਨੇ ਕੰਟੈਕਟ ਕਰਨਾ ਤਾਂ ਬਾਈ ਜੀ ਨਾਲ ਜ਼ਰੂਰ ਗੱਲਬਾਤ ਕਰਿਓ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ, ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਜੀਤਾ ਫਾਰਮ ਟੀਵੀ ਵੱਧ ਤੋਂ ਵੱਧ। ਆਪਣਾ ਬਾਈ ਜੀ, ਜੇ ਕਿਸੇ ਨੇ ਵੀਡੀਓ ਬਣਾਉਣੀ ਹੈ, ਆਪਣਾ ਨੰਬਰ ਹੈਗਾ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.